ਦੋਸਤੋ ਅੱਜ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੀ ਬਹਾਲੀ ਲਈ ਇੱਕ ਮਾਸ ਕਾਲ ਦਿੱਤੀ ਗਈ ਸੀ ਇੱਕ ਕਾਲ ਸੀ ਵੀ ਪੰਜਾਬ ਯੂਨੀਵਰਸਿਟੀ ਬੰਦ ਕਰਕੇ ਅਸੀਂ ਇੱਥੇ ਪ੍ਰੋਟੈਸਟ ਕਰਨਾ ਸੀਗਾ ਸਾਨੂੰ ਪੂਰੇ ਪੰਜਾਬ ਵਿੱਚ ਵਕ ਵਕ ਜਥੇਬੰਦੀਆਂ ਤੋਂ ਵਕ ਵਕ ਲੋਕਾਂ ਤੋਂ ਬਹੁਤ ਸਮਰਥਨ ਮਿਲਿਆ ਸੀ ਤੇ ਅੱਜ ਇਹਨਾਂ ਜਥੇਬੰਦੀਆਂ ਦੇ ਸਮਰਥਨ ਤੋਂ ਡਰਦੇ ਆ ਚੰਡੀਗੜ੍ਹ ਪੁਲਿਸ ਨੇ ਪੂਰੇ ਚੰਡੀਗੜ੍ਹ ਦੇ ਆਸ-ਪਾਸ ਬੈਰੀਕੇਡਿੰਗ ਕਰ ਦਿੱਤੀ ਸੀ ਕਿ ਨਾਕਾ ਬੰਦੀ ਕਰ ਦਿੱਤੀ ਸੀ ਤੇ ਕਰੀਬ 6000 ਸੈਂਟਰਲ ਪੁਲਿਸ ਫੋਰਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਾਤ ਕੀਤਾ ਹੋਇਆ ਸੀਗਾ ਇੱਥੇ ਚੰਡੀਗੜ੍ਹ ਪੁਲਿਸ ਨੇ ਬਹੁਤ ਬਰਬਰ ਤਰੀਕੇ ਦੇ ਨਾਲ ਵਿਦਿਆਰਥੀ ਜਥੇਬ ਤੇ ਕਿਸਾਨ ਜਿੱਥੇ ਬੰਦੀਆਂ ਦੇ ਨਾਲ ਲਾਠ ਲਾਠੀ ਚਾਰਜ ਕੀਤਾ ਪਰ ਫਿਰ ਵੀ ਉਹਨਾਂ ਦੇ ਬੈਰੀਕੇਡ ਤੋੜ ਕੇ ਆਪਣੇ ਜਿਹੜੇ ਸਮਰਥਨ ਕਰਨ ਆ ਰਹੇ ਸੀ ਲੋਕ ਉਹ ਯੂਨੀਵਰਸਿਟੀ ਪਹੁੰਚੇ ਤੇ ਇੱਥੇ ਸਮਰਥਨ ਕਰਨਾ ਹੈ ਇਹਦੇ ਨਾਲ ਨਾਲ ਦੋਸਤੋ ਯੂਨੀਵਰਸਿਟੀ ਪ੍ਰਸ਼ਾਸਨ ਨੇ ਯੂਨੀਵਰਸਿਟੀ ਨੂੰ ਸ਼ੌਣੇ ਬਣਾ ਦਿੱਤਾ ਸੀਗਾ ਯੂਨੀਵਰਸਿਟੀ ਦੀ ਕਿਲੇਬੰਦੀ ਕਰਕੇ ਤਿੰਨੇ ਗੇਟ ਬਿਲਕੁਲ ਬੰਦ ਕਰ ਦਿੱਤੇ ਸੀਗੇ ਸੀਲ ਕਰ ਦਿੱਤੇ ਸੀ ਤੇ ਯੂਨੀਵਰਸਿਟੀ ਦੇ ਇੱਕ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਦੇ ਉੱਤੇ ਲਾਠੀ ਚਾਰਜ ਕੀਤਾ ਤੇ ਬੱਸ ਵਿੱਚ ਉਹਨੂੰ ਪਾ ਕੇ ਜੇਲ੍ਹ ਵਿੱਚ ਲੈ ਗਏ ਤੇ ਇੱਕ ਇੱਕ ਹੋਰ ਗੇਟ ਦੇ ਉੱਤੇ ਮਤਲਬ ਕਰੀਬ 100 ਬੰਦੇ ਉੱਥੇ ਖੜੇ ਸੀਗੇ ਉੱਥੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਨਾਂ ਨੂੰ ਅੰਦਰ ਆਉਣ ਦੀ ਆਉਣ ਦੇਣ ਦੀ ਥਾਂ ਤੇ ਚੰਡੀਗੜ੍ਹ ਪੁਲਿਸ ਨੇ ਉਹਦੇ ਨਾਲ ਨਾਲ ਪੰਜਾਬ ਪੁਲਿਸ ਨੇ ਕੀ ਕੀਤਾ ਉਹਨਾਂ ਲੋਕਾਂ ਦੇ ਉੱਤੇ ਬਰਬਰ ਲਾਠੀ ਚਾਰਜ ਕੀਤਾ ਤੇ ਵਿਦਿਆਰਥੀ ਅਤੇ ਬੰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਸੰਗਠਨ ਪੱਤਰਕਾਰ ਤੇ ਪੰਥਕ ਜਥੇਬੰਦੀਆਂ ਜੋ ਲੋਕ ਵੀ ਅੱਜ ਆਪਣੀ ਸਮਰਤਨ ਕਰਨ ਆ ਰਹੇ ਸੀਗੇ ਜਾਂ ਫਿਰ ਪੱਤਰਕਾਰਾਂ ਜੋ ਇਸ ਮਸਲੇ ਨੂੰ ਕਵਰ ਕਰਨ ਆ ਰਹੇ ਸੀਗੇ ਉਹਨਾਂ ਉੱਤੇ ਬਰਬਰ ਤਰੀਕੇ ਨਾਲ लाठीचार्ज ਕੀਤਾ ਗਿਆ ਬਹੁਤ ਲੋਕਾਂ ਦੇ ਸੱਟਾਂ ਵੱਜੀਆਂ ਨੇ ਇੱਕ ਕਿਸਾਨ ਜੀ ਨੇ ਤੇ ਮੈਂਬਰ ਦਾ ਅੰਗੂਠਾ ਵੀ ਲੈ ਗਿਆ ਇੱਕ ਪੱਤਰਕਾਰ ਨੇ ਉਹਨਾਂ ਦੀ ਲੱਗਦਾ ਮਾਸ ਬਹੁਤ ਬੁਰੇ ਜਿਹੇ ਨਾਲ ਫਟ ਗਿਆ ਮਤਲਬ ਇਹ ਅੱਜ ਦਿਖਾਉਂਦਾ ਹੈ ਵੀ ਆਪਣੀ ਸਰਕਾਰ ਕਿਸ ਤਰ੍ਹਾਂ ਜੋ ਵੀ ਅੱਜ ਲੋਕ ਆਪਣੇ ਹੱਕਾਂ ਲਈ ਬੋਲ ਰਹੇ ਨੇ ਸਹੀ ਨੂੰ ਸਹੀ ਕੈਂਡੀ ਜੁਰਤ ਕਰ ਰਹੇ ਤੇ ਇਹਨਾਂ ਦੀ ਲੋਕ ਦੋਖੀ ਨੀਤੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਉਹਨਾਂ ਲਈ ਇਹ ਸਰਕਾਰ ਕੋਲ ਕੀ ਹੈ ਸਿਰਫ ਜ਼ਬਰ ਹੈ ਸਿਰਫ ਲਾਟੀਆਂ ਨੇ ਸਿਰਫ ਜੇਲਾਂ ਨੇ ਸਿਰਫ ਪੁਲਿਸ ਦੀਆਂ ਬੱਸਾਂ ਨਹੀਂ ਤੇ ਇਹਦੇ ਵਿੱਚ ਅਸੀਂ ਇਹ ਮੰਨਦੇ ਹਾਂ ਕਿ ਜਿੰਨੀ ਜ਼ਿੰਮੇਵਾਰ ਇਹਦੇ ਵਿੱਚ ਭਾਜਪਾ ਸਰਕਾਰ ਹੈ ਜਿੰਨੀ ਜ਼ਿੰਮੇਵਾਰ ਫਰੰਟਿਕਟ ਪੁਲਿਸ ਹੈ ਉਨੀ ਬਰਾਬਰ ਜ਼ਿੰਮੇਵਾਰ ਅਜ ਪੰਜਾਬ ਪੁਲਿਸ ਵੀ ਹੈਗੀ ਹੈ ਕਿਉਂਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਨਾਲ ਖੜ ਕੇ ਲੋਕਾਂ ਦੇ ਉੱਤੇ ਲਾਠੀ ਚਾਰਜ ਕੀਤਾ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਨਲਕਾਰ ਵੱਲੋਂ ਇਸ ਇਸ ਚੀਜ਼ ਦੀ ਸਖ਼ਤ ਨਿਖੇਧੀ ਕਰਦੇ ਹਾਂ ਤੇ ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਇਹਨੇ ਏ ਸਲੈਟੀ ਚਾਰਜ ਦੇ ਬਾਵਜੂਦ ਅੱਜ ਇੱਥੇ ਪੱਤਰਕਾਰਾਂ ਨੇ ਸਾਡਾ ਪ੍ਰੋਟੈਸਟ ਕਵਰ ਕੀਤਾ ਅੱਜ ਸਾਰੇ ਲੋਕ ਇੱਥੇ ਆਏ ਨੇ ਸਮਰਥਨ ਕੀਤੇ ਰ ਆਪਣਾ ਪ੍ਰੋਟੈਸਟ ਚੱਲ ਰਿਹਾ ਤੇ ਅਸੀਂ ਆਪਣਾ ਸੰਘਰਸ਼ ਉਦੋਂ ਤੱਕ ਚਲਾਵਾਂਗੇ ਜਦ ਤੱਕ ਆਪਣੀ ਪੂਰੀ ਜਿੱਤ ਨਹੀਂ ਹੋ ਜਾਂਦੀ ਤੇ ਇੱਕ ਵਾਰ ਫਿਰ ਇਹ ਕਹਿ ਦੇਣਾ ਚਾਹੁੰਦੇ ਆਂ ਕਿ ਸਰਕਾਰਾਂ ਲਗਾਤਾਰ ਲੋਕਾਂ ਨੂੰ ਦਬਾਉਣ ਦੀ ਜਿਹੜੇ ਕੋਸ਼ਿਸ਼ਾਂ ਕਰ ਰਹੀਆਂ ਨੇ ਲੋਕ ਹਮੇਸ਼ਾ ਆਪਣੇ ਹੱਕਾਂ ਲਈ ਬੋਲਦੇ ਰਹਿਣਗੇ ਨਾ ਤਾਂ ਲੋਕ ਇਹਨਾਂ ਦੇ ਬੈਰੀਕੇਡਾਂ ਤੋਂ ਇਹਨਾਂ ਦੀ ਰਫਲਾਂ ਤੋਂ ਡਾਂਗਾ ਤੋਂ ਇਹਨਾਂ ਦੀ ਪੁਲਿਸ ਤੋਂ ਪਹਿਲਾਂ ਡਰੇ ਨੇ ਤੇ ਨਾ ਹੀ ਅੱਗੇ ਕਰ ਡਰਨਗੇ